ਇਹ ਜੀ ਦੋ ਲੜਕੇ ਅਸੀਂ ਫੜੇ ਹੈ, ਜਿਸ ਦਾ ਨਾਂ ਇੱਕ ਦਾ ਨਾਂ ਲਖਵਿੰਦਰ ਸਿੰਘ ਹੈ, ਦੂਸਰੇ ਦਾ ਨਾਮ ਅਵਿਨਾਸ਼ ਹੈ। ਦੋਨੋਂ ਆਵਾ ਬਸਤੀ ਦੇ ਹੈਗੇ ਨੇ ਤੇ ਇਹਨਾਂ ਕੋਲੋਂ ਕਰੀਬ 6 ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਹੋਈ ਹੈ ਔਰ ਦੌਰਾਨੇ ਤਫਤੀਸ਼ ਇਹਨਾਂ ਤੋਂ ਕਰੀਬ 7 ਮੋਬਾਈਲ ਵੀ ਬਰਾਮਦ ਹੋਏ ਹੈ, ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਬਣਾ ਕੇ ਉਹਨਾਂ ਤੋਂ ਸਨੈਚ ਕਰਦੇ ਸੀ ਭੀੜ ਭੜੱਕੇ ਵਾਲੇ ਏਰੀਏ ਵਿੱਚ। ਸੋ ਇਹਨਾਂ ਨੂੰ ਅਸੀਂ ਕੱਲ ਫੜਿਆ, ਬਰਾਮਦਗੀ ਹੋ ਗਈ ਇਹਨਾਂ ਤੋਂ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਵੀ ਚੀਜ਼ਾਂ ਬਰਾਮਦ ਹੋਣ ਦੀ ਉਮੀਦ ਹੈ ਸਾਨੂੰ ਪੂਰੀ। ਇਹ ਜੀ ਦੋ ਲੜਕੇ ਅਸੀਂ ਫੜੇ ਹੈ, ਜਿਸ ਦਾ ਨਾਂ ਇੱਕ ਦਾ ਨਾਂ ਲਖਵਿੰਦਰ ਸਿੰਘ ਹੈ, ਦੂਸਰੇ ਦਾ ਨਾਮ ਅਵਿਨਾਸ਼ ਹੈ। ਦੋਨੋਂ ਆਵਾ ਬਸਤੀ ਦੇ ਹੈਗੇ ਨੇ ਤੇ ਇਹਨਾਂ ਕੋਲੋਂ ਕਰੀਬ 6 ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਹੋਈ ਹੈ ਔਰ ਦੌਰਾਨੇ ਤਫਤੀਸ਼ ਇਹਨਾਂ ਤੋਂ ਕਰੀਬ 7 ਮੋਬਾਈਲ ਵੀ ਬਰਾਮਦ ਹੋਏ ਹੈ, ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਬਣਾ ਕੇ ਉਹਨਾਂ ਤੋਂ ਸਨੈਚ ਕਰਦੇ ਸੀ ਭੀੜ ਭੜੱਕੇ ਵਾਲੇ ਏਰੀਏ ਵਿੱਚ। ਸੋ ਇਹਨਾਂ ਨੂੰ ਅਸੀਂ ਕੱਲ ਫੜਿਆ, ਬਰਾਮਦਗੀ ਹੋ ਗਈ ਇਹਨਾਂ ਤੋਂ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਵੀ ਚੀਜ਼ਾਂ ਬਰਾਮਦ ਹੋਣ ਦੀ ਉਮੀਦ ਹੈ ਸਾਨੂੰ ਪੂਰੀ। ਇਹ ਜੀ ਦੋ ਲੜਕੇ ਅਸੀਂ ਫੜੇ ਹੈ, ਜਿਸ ਦਾ ਨਾਂ ਇੱਕ ਦਾ ਨਾਂ ਲਖਵਿੰਦਰ ਸਿੰਘ ਹੈ, ਦੂਸਰੇ ਦਾ ਨਾਮ ਅਵਿਨਾਸ਼ ਹੈ। ਦੋਨੋਂ ਆਵਾ ਬਸਤੀ ਦੇ ਹੈਗੇ ਨੇ ਤੇ ਇਹਨਾਂ ਕੋਲੋਂ ਕਰੀਬ 6 ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਹੋਈ ਹੈ ਔਰ ਦੌਰਾਨੇ ਤਫਤੀਸ਼ ਇਹਨਾਂ ਤੋਂ ਕਰੀਬ 7 ਮੋਬਾਈਲ ਵੀ ਬਰਾਮਦ ਹੋਏ ਹੈ, ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਬਣਾ ਕੇ ਉਹਨਾਂ ਤੋਂ ਸਨੈਚ ਕਰਦੇ ਸੀ ਭੀੜ ਭੜੱਕੇ ਵਾਲੇ ਏਰੀਏ ਵਿੱਚ। ਸੋ ਇਹਨਾਂ ਨੂੰ ਅਸੀਂ ਕੱਲ ਫੜਿਆ, ਬਰਾਮਦਗੀ ਹੋ ਗਈ ਇਹਨਾਂ ਤੋਂ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਵੀ ਚੀਜ਼ਾਂ ਬਰਾਮਦ ਹੋਣ ਦੀ ਉਮੀਦ ਹੈ ਸਾਨੂੰ ਪੂਰੀ। ਇਹ ਜੀ ਦੋ ਲੜਕੇ ਅਸੀਂ ਫੜੇ ਹੈ, ਜਿਸ ਦਾ ਨਾਂ ਇੱਕ ਦਾ ਨਾਂ ਲਖਵਿੰਦਰ ਸਿੰਘ ਹੈ, ਦੂਸਰੇ ਦਾ ਨਾਮ ਅਵਿਨਾਸ਼ ਹੈ। ਦੋਨੋਂ ਆਵਾ ਬਸਤੀ ਦੇ ਹੈਗੇ ਨੇ ਤੇ ਇਹਨਾਂ ਕੋਲੋਂ ਕਰੀਬ 6 ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਹੋਈ ਹੈ ਔਰ ਦੌਰਾਨੇ ਤਫਤੀਸ਼ ਇਹਨਾਂ ਤੋਂ ਕਰੀਬ 7 ਮੋਬਾਈਲ ਵੀ ਬਰਾਮਦ ਹੋਏ ਹੈ, ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਬਣਾ ਕੇ ਉਹਨਾਂ ਤੋਂ ਸਨੈਚ ਕਰਦੇ ਸੀ ਭੀੜ ਭੜੱਕੇ ਵਾਲੇ ਏਰੀਏ ਵਿੱਚ। ਸੋ ਇਹਨਾਂ ਨੂੰ ਅਸੀਂ ਕੱਲ ਫੜਿਆ, ਬਰਾਮਦਗੀ ਹੋ ਗਈ ਇਹਨਾਂ ਤੋਂ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਵੀ ਚੀਜ਼ਾਂ ਬਰਾਮਦ ਹੋਣ ਦੀ ਉਮੀਦ ਹੈ ਸਾਨੂੰ ਪੂਰੀ। ਇਹ ਜੀ ਦੋ ਲੜਕੇ ਅਸੀਂ ਫੜੇ ਹੈ, ਜਿਸ ਦਾ ਨਾਂ ਇੱਕ ਦਾ ਨਾਂ ਲਖਵਿੰਦਰ ਸਿੰਘ ਹੈ, ਦੂਸਰੇ ਦਾ ਨਾਮ ਅਵਿਨਾਸ਼ ਹੈ। ਦੋਨੋਂ ਆਵਾ ਬਸਤੀ ਦੇ ਹੈਗੇ ਨੇ ਤੇ ਇਹਨਾਂ ਕੋਲੋਂ ਕਰੀਬ 6 ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਹੋਈ ਹੈ ਔਰ ਦੌਰਾਨੇ ਤਫਤੀਸ਼ ਇਹਨਾਂ ਤੋਂ ਕਰੀਬ 7 ਮੋਬਾਈਲ ਵੀ ਬਰਾਮਦ ਹੋਏ ਹੈ, ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਬਣਾ ਕੇ ਉਹਨਾਂ ਤੋਂ ਸਨੈਚ ਕਰਦੇ ਸੀ ਭੀੜ ਭੜੱਕੇ ਵਾਲੇ ਏਰੀਏ ਵਿੱਚ। ਸੋ ਇਹਨਾਂ ਨੂੰ ਅਸੀਂ ਕੱਲ ਫੜਿਆ, ਬਰਾਮਦਗੀ ਹੋ ਗਈ ਇਹਨਾਂ ਤੋਂ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਵੀ ਚੀਜ਼ਾਂ ਬਰਾਮਦ ਹੋਣ ਦੀ ਉਮੀਦ ਹੈ ਸਾਨੂੰ ਪੂਰੀ। ਇਹ ਜੀ ਦੋ ਲੜਕੇ ਅਸੀਂ ਫੜੇ ਹੈ, ਜਿਸ ਦਾ ਨਾਂ ਇੱਕ ਦਾ ਨਾਂ ਲਖਵਿੰਦਰ ਸਿੰਘ ਹੈ, ਦੂਸਰੇ ਦਾ ਨਾਮ ਅਵਿਨਾਸ਼ ਹੈ। ਦੋਨੋਂ ਆਵਾ ਬਸਤੀ ਦੇ ਹੈਗੇ ਨੇ ਤੇ ਇਹਨਾਂ ਕੋਲੋਂ ਕਰੀਬ 6 ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਹੋਈ ਹੈ ਔਰ ਦੌਰਾਨੇ ਤਫਤੀਸ਼ ਇਹਨਾਂ ਤੋਂ ਕਰੀਬ 7 ਮੋਬਾਈਲ ਵੀ ਬਰਾਮਦ ਹੋਏ ਹੈ, ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਬਣਾ ਕੇ ਉਹਨਾਂ ਤੋਂ ਸਨੈਚ ਕਰਦੇ ਸੀ ਭੀੜ ਭੜੱਕੇ ਵਾਲੇ ਏਰੀਏ ਵਿੱਚ। ਸੋ ਇਹਨਾਂ ਨੂੰ ਅਸੀਂ ਕੱਲ ਫੜਿਆ, ਬਰਾਮਦਗੀ ਹੋ ਗਈ ਇਹਨਾਂ ਤੋਂ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਵੀ ਚੀਜ਼ਾਂ ਬਰਾਮਦ ਹੋਣ ਦੀ ਉਮੀਦ ਹੈ ਸਾਨੂੰ ਪੂਰੀ।